ਹੋਈ ਜੇ ਰਾਤ ਦਾ ਨਾਦਰਸ਼ਨ ਕਰਦੇ ਆਂ ਇਹ ਭਾਈ 3 ਮਹੀਨੇ ਹੋ ਗਏ ਮੈਨੂੰ ਗੋਲੀ ਲੱਗੀ ਕੋਈ ਸਨਮਾਈ ਨਹੀਂ ਜੁ ਹੋਈ ਅੱਛਾ ਕਿੱਥੇ ਰਹੇ ਹੋ ਪਿੰਨ ਕੁਹਾਲੀ ਜੋ ਕਾਹਦੀ ਖਲੋ ਝਗੜਾ ਕਰਦਾ ਸੀ ਗੋਲੀ ਕਾਹਦੀ ਕਰਦਾ ਝਗੜਾ ਦੇ ਪਤਾ ਨਹੀਂ ਜੋ ਮੈਂ ਦੇ ਵੀਰਾਂ ਲਗਿਆ ਪਰ ਵੀਰਾਂ ਵਾਲੇ ਯਾਰ ਬੇਲੀ ਆਪਣੇ ਉਹਨਾਂ ਘਰੇ ਆਣ ਕੇ ਝਗੜੇ ਦੀ ਗੋਲੀ ਉੱਥੇ ਮਾਰ ਕੇ ਘਰੇ ਆਣਗੇ ਕਿੱਥੇ ਲੱਗੀ ਗੋਲੀ ਮੇਰੇ ਲੱਕ 'ਚ ਜੋ ਲੱਗੀ ਜਿਹੜੇ ਐਂਦੀ ਬਾਹ ਵੀ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਤਾ ਕੋਈ ਕਾਰਵਾਈ ਨਹੀਂ ਕੀਤੀ ਤਿੰਨ ਮਹੀਨੇ ਹੋ ਗਏ ਜੋ ਇਦਾਂ ਪਿਆ ਜੋ ਮੈਂ ਮੰਦੇ ਰਿਹਾ ਅੱਛਾ ਜਦੋਂ ਅਜੋ ਹਸਪੀਟਲ ਨੂੰ ਉਪਚਾਰ ਕਰਾ ਲਾਇਆ ਗਿਆ ਹਾਂਜੀ ਕਿੱਥੇ ਪਰਣਾ ਲਾਇਆ ਗਿਆ ਤੁਹਾਡਾ ਅਜੇ 에어ਪੋਰਟ ਰੋਡ ਦੇ ਇਥੇ ਆਇਆ ਗਿਆ ਮੰਗ ਕੀ ਹੈ ਜੀ ਮੰਗੇ ਉਹ ਇਨਸਾਫ ਇਨਸਾਫ ਦੇ ਆ ਗਾਰ ਵੀ ਕਿਉਂ ਨਹੀਂ ਹੁੰਦੀ ਕੋਈ وجہ ਪਤਾ ਲੱਗਾ ਕਿ ਇਹ ਪਤਾ ਨਹੀਂ ਕਿ ਕਿਸੇ ਦਾ ਪੁਲਾਟੀਆ ਪਾਰਟੀ ਪਾਦੀ ਪਤਾ ਨਹੀਂ ਜਿਹਨ ਕੀਤਾ ਦਬਦਵਾ ਜੋ ਉਸ ਪਰ ਮੰਗ ਕੀਤੀ ਹੈ ਜਿਹੜਾ ਕੀਤਾ ਗਿਆ ਉਹਦਾ ਕਿਹਦਾ ਕਿਹਦਾ ਨਾਮ ਆਇਆ ਕ੍ਰਾਸ ਬਰਚੇ ਦੇ ਚਾਰ ਜਣਿਆਂ ਦੇ ਨਾਮ ਆਏ ਜੋ ਤੁਹਾਡਾ ਵੀ ਨਾਮ ਹੈ ਰੋਚੀ ਨਹੀਂ ਮੇਰਾ ਨਾਮ ਨਹੀਂ ਹੈ ਹਾਂ ਤੁਸੀਂ ਕੀ ਮੰਗ ਕਰਦੇ ਹੋ ਜੀ ਮੰਗ ਇਨਸਾਫ ਕਰਾਇਆ ਜਾਵੇ ਜੀ ਉਹ 10 ਕਿਵੇਂ ਹੁੰਦਾ ਪਾਕਿਸਤਾਨ ਲੱਤਾਂ ਦਾ ਨਾ ਕੁਝ ਨਹੀਂ ਹੋਵੇਗਾ ਕੋਈ ਬਾਅਦ ਮੂਵਮੈਂਟ ਕੋਈ ਆ ਗਈ ਲੱਤਾਂ ਨਹੀਂ ਨਹੀਂ ਕੁਝ ਨਹੀਂ ਹੋਏਗਾ ਹਾਂ ਤੇ ਗੋਲੀ ਕਿੱਥੇ ਲੱਗੀ ਮੇਰੇ ਗੋਲੀ ਲੱਕ ਤੇ ਲੱਗੀ ਅੱਖ ਤੇ ਲੱਗੀ ਕਿੰਨੇ ਬੰਦਿਆਂ ਵੱਲੋਂ ਗੋਲੀ ਚਲਾਈ ਗੋਲੀ ਬੰਦੇ ਕਾਫੀ 15 20 ਬੰਦੇ ਠੀਕ ਨਾਮ ਦੱਸ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੋਗਾ ਸਿੰਘ ਵਡਾਲਾ ਰਣਗਰੇਟੇ ਸਿੰਘ ਸਵਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਜੋ ਸਾਡੇ ਸਰਮਣ ਸਿੰਘ ਗੱਬਰ ਜੀ ਖਜਣਾਲਾ ਵਾਲਿਆਂ ਨੇ ਇਥੇ ਧਰਨਾਉ ਲਿਖਿਆ ਇਦੇ ਵਿੱਚ ਇਹ ਦੱਸਣਾ ਚਾਹੁੰਦੇ ਆ ਕਿ 10 10 15 15 ਦਿਨ ਦੇ ਜਦੋਂ ਮੰਗ ਪੱਤਰ ਪਹਿਲਾਂ ਦਿੱਤੇ ਜਾਂਦੇ ਆ ਤੇ ਪ੍ਰਸ਼ਾਸਨ ਨੂੰ ਇਹ ਗੱਲ ਜਿਹੜੀ ਆ ਜਿਹੜੇ ਵੀ ਮੰਗ ਪੱਤਰ ਦੇ ਵਿੱਚ ਮਸਲੇ ਪਾਏ ਹੁੰਦੇ ਆ ਉਹਨਾਂ ਨੂੰ ਪਹਿਲ ਦੀ ਆਧਾਰ ਤੇ ਨਿਪਟਾ ਦੇਣਾ ਚਾਹੀਦਾ ਕਿ ਬੈਠ ਕੇ ਹੱਲ ਕਰਾ ਦੇਣਾ ਚਾਹੀਦਾ ਆ ਹੁਣ ਜਿਵੇਂ ਜਨਤਾ ਖਰਾਬ ਹੋ ਰਹੀ ਆ ਇਦਾਂ ਆ ਜਨਤਾ ਨੂੰ ਜਿਹੜਾ ਖਰਾਬ ਜਿਹੜੀ ਆ ਸੈਲਫ ਪ੍ਰਸ਼ਾਸਨ ਨਹੀਂ ਕਰ ਰਿਹਾ ਦੂਸਰੇ ਬੰਨੇ ਜੇਕਰ ਉਹ ਪੁਹਾੜੀ ਵਾਲੇ ਮੁੰਡੇ ਤੇ ਗੋਲੀ ਲੱਗੀ ਆ 307 ਦਾ ਪਰਚਾ ਦਰਜ ਹੋਇਆ ਔਰ ਦੂਸਰੇ ਬੰਨੇ ਇੱਕ ਸੱਤਾ ਚ ਵੀ ਨਹੀਂ ਆ ਜਿਹੜੀ ਉਹ ਮੈਡਮ ਆ ਸੋਨੀਆ ਮਾਨ ਤੇ ਉਹਨਾਂ ਦੇ ਸਰਕਾਰ ਨੇ ਉਹਨੂੰ ਇੰਨੀ ਕੁ ਜਿਹੜਾ ਬढ़ावा ਦਿੱਤਾ ਕਿ ਵੇਖੋ ਥਾਣਿਆਂ ਦੇ ਵਿੱਚ ਉਹ ਕਿਸੇ ਗਰੀਬ ਦੇ ਕੰਮ ਨਹੀਂ ਹੋਣ ਦੇ ਰਹੀ ਤਾਂ ਕੱਲ ਨੂੰ ਸੱਤਾ ਦੇ ਵਿੱਚ ਆਉਣ ਤੇ ਕੀ ਹੋਵੇਗਾ ਇਹੋ ਜੇ ਲੋਕਾਂ ਨੂੰ ਮੈਂ ਤੇ ਆਨਾ ਪਈ ਹੁਣ ਤੋਂ ਹੀ ਹੱਥ ਜੋੜਦੇ ਇਹਨਾਂ ਨੂੰ ਸੱਤਾ ਤੋਂ ਬਾਹਰ ਹੀ ਰੱਖੋ ਕਿਉਂਕਿ ਜਿਹੜੇ ਇੱਕ ਵਾਰ ਸਸੀਂ ਜਮਾਨ ਕਹਿੰਦੇ 20 ਦਿਨਾਂ ਤੱਕ ਬਾਈ ਹੋ ਜੇਗੀ ਕੋਈ ਕਾਰਵਾਈ ਨਹੀਂ ਹੋਈ ਉਹਦੇ ਬਾਰੇ ਵੇਖੋ ਜੀ ਸੀਐਮ ਆਨ ਜਿਹੜੇ ਬਿਆਨ ਦੇਦੇ ਨੇ ਉਹ ਬੜੀ ਤਗੜੀ ਗੱਲ ਆ ਕਿ ਦਫ਼ਤਰਾਂ ਦੇ ਵਿੱਚ ਬੈਠ ਕੇ ਬਿਆਨ ਦੇਦੇ ਨੇ ਪਰ ਜਦੋਂ ਗਰਾਊਂਡ ਲੈਵਲ ਤੇ ਕੰਮ ਕਰਨਾ ਹੁੰਦਾ ਵਾ ਉਦੋਂ ਪ੍ਰਸ਼ਾਸਨ ਦੇ ਜਿਹੜੇ ਹੱਥ ਖੜੇ ਹੋ ਜਾਂਦੇ ਆ ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੂੰ ਸਰਕਾਰਾਂ ਦੀ ਮੰਨਣੀ ਪੈਂਦੀ ਆ ਦੂਸਰੇ ਬੰਨੇ ਜੇਕਰ ਸੋਚਿਆ ਜਾਵੇ ਤੇ ਪੈਸੇ ਨੂੰ ਵੀ ਮੁੱਖ ਰੱਖਿਆ ਜਾਂਦਾ ਇਸ ਕਰਕੇ ਗਰੀਬ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਇਸ ਕਾਰਨ ਇਹਨਾਂ ਨੂੰ ਜਿਹੜੇ ਧਰਨੇ ਮਜਾਦਾ ਕਰਕੇ ਤੇ ਫੇਰ ਹੀ ਇਨਸਾਫ ਲੈਣਾ ਪੈਣਾ। ਇਸ ਸਮਾਂ ਇਹਨੂੰ ਅਕਸਰ ਹੀ ਆਪਣਾ ਹੱਕ ਲੈਣ ਲਈ ਧਰਨਾ ਪ੍ਰਦਰਸ਼ਨ ਕਰਨਾ। ਬੈਠੋ ਮੇਰੇ ਵੀਰੋ। ਵੇਖੋ ਜੀ ਅਸੀਂ ਸਮਾਜ ਕੋ ਨਾਂ ਤੇ ਪੈਸਾ ਹੈਗਾ ਤੇ ਨਾ ਸਰਕਾਰਾਂ ਹੀ ਇਹਨਾਂ ਦੀ ਮੰਨਦੀਆਂ ਵਾ। ਕਿਉਂਕਿ ਜੇਕਰ ਸਰਕਾਰਾਂ ਇਨਸਾਫ ਦਿਵਾਉਣਾ ਚਾਹਣ ਤੇ ਸੜਕਾਂ ਤੇ ਬੈਠਣ ਨੂੰ ਕਿਹਦਾ ਦਿਲ ਕਰਦਾ ਵਾ? ਇਸ ਲਈ ਇਹ ਸਰਕਾਰਾਂ ਦੇ ਕਾਰਨ ਹੀ ਜਿਹੜੇ ਧਰਨੇ ਮਜਾਰੇ ਲੱਗਦੇ ਆ ਤੇ ਅਸੀਂ ਚਾਹੁੰਦੇ ਆ ਕਿ ਸਰਕਾਰਾਂ ਨੂੰ ਪਹਿਲ ਦੀ ਹੱਥ ਤੇ ਜਿਹੜਾ ਵਾ ਗਰੀਬ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ ਖਾਸ ਕਰਕੇ ਜਿਹੜਾ ਸਾਡਾ ਪੁਲਸ ਪ੍ਰਸ਼ਾਸਨ ਇਹਨਾਂ ਨੂੰ ਜਿਹੜਾ ਵਾ ਰਾਜਨੀਤਿਕ ਲੀਡਰਾਂ ਦੀ ਸ਼ਹਿਤੇ ਨਹੀਂ ਨੱਚਣਾ ਚਾਹੀਦਾ ਗਰੀਬ ਲੋਕਾਂ ਦੀ ਵੀ ਮੰਨਣੀ ਚਾਹੀਦੀ ਆ ਦੇ ਹੁਣ ਨੈਕਸਟ ਸਟੈਪ ਕੀ ਆ ਜੀ ਮੰਗ ਅਗਲਾ ਸਟੈਪ ਇਹ ਆ ਜੀ ਦੇਖੋ ਜੇਕਰ ਅ ਅਸੀਂ ਚਾਹੁੰਦੇ ਆ ਕਿ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਆਣ ਕੇ ਗੱਲਬਾਤ ਕਰਦੇ ਆ ਤੇ ਅਸੀਂ ਚਾਹਾਂਗੇ ਕਿ ਰਸਤਾ ਖਾਲੀ ਕਰ ਦਿੱਤਾ ਜਾਵੇਗਾ ਤੇ ਜਲਦੀ ਜਿਹੜਾ ਵਾ ਜਿਹੜੇ ਮਸਲੇ ਹੱਲ ਕੀਤੇ ਜਾਣ ਕਿੰਨਾ ਚਿਰ ਰੋਸ ਸੰਦੇਗ ਅਤੇ ਨੈਕਸਟ ਸਟੈਪ ਦੇਖੋ ਜੀ ਜਿਹੜਾ ਰੋਜ਼ ਪੰਚਤ ਨਹੀਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਅਸੀਂ ਚਾਹੁੰਦੇ ਆ ਕਿ ਜਿਹੜਾ ਪ੍ਰਸ਼ਾਸਨਵਾਨਾ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਆਣ ਕੇ ਜਿਨ੍ਹਾਂ ਚਿਰ ਸਾਡੇ ਸੀਨੀਅਰ ਲੀਡਰਾਂ ਨਾਲ ਗੱਲ ਨਹੀਂ ਕਰਦੇ ਉਨਾਂ ਚਿਰ ਜਿਹੜਾ ਇਸੇ ਤਰ੍ਹਾਂ ਚੱਲੇਗਾ ਜਿਹੜਾ ਰੋਜ਼ ਪ੍ਰੋਜੈਕਟ ਕੀਤਾ ਜਾ ਰਿਹਾ ਕਿੱਥੇ ਕੀਤਾ ਜਾ ਰਿਹਾ ਤੇ ਕਿਉਂ ਕੀਤਾ ਜੋ ਬੁੱਲੇ ਸੁੰਦਰਪਾ ਭਗਵਾਨ ਵਾਲਮੀਕ ਮਹਾਰਾਜ ਕੀਜ ਹੈ ਮੈਂ ਸਰਵਨ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ ਤੇ ਜਿਹੜਾ ਰੋਜ਼ ਕੀਤਾ ਜਾ ਰਿਹਾ ਵਾ ਇੱਕ ਕਹਾਲੀ ਪਿੰਡ ਦੀ ਦੋਹਰ ਤਰ੍ਹਾਂ ਦੀ ਰੰਦੇਸਪਰਾ ਨਹੀਂ ਚਲਦੀ ਸੀ ਉਹ ਰੰਜਿਸ਼ ਨੂੰ ਲੈ ਕੇ ਇੱਕ ਬੰਦਾ ਜਰਾ ਆਪਣੇ ਘਰ ਵਿੱਚ ਬਹਿ ਗਿਆ ਆਪਣੀ ਪਾਲਟੀ ਕਰ ਰਾਇ ਸੀ ਮੁੰਡੇ-ਮੁੰਡੇ ਉਹ ਦੂਸਰੀ ਧਿਰ ਨੇ ਜਰਾ ਉਹਨਾਂ ਦੀ ਸੂਰ ਆ ਕੇ ਉਹਨਾਂ ਨੇ ਜਦੋਂ ਘਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਉਹਨਾਂ ਦੀ ਸੂਰ ਆ ਤੇ ਉਹਨਾਂ ਦੇ ਤੇ ਗੋਲੀਆਂ ਜਿਹੜੀਆਂ ਨੇ ਤਾਰ-ਤਾਰ ਚਲਾਉਣੀਆਂ ਚਾਲੂ ਕਰ ਦਿੱਤੀਆਂ ਜਿਸ ਨਾਲ ਇੱਕ ਬੱਚੇ ਦੇ ਗੋਲੀ ਲੱਗੀ ਆ ਉਹ ਬੱਚਾ ਜਿਹੜਾ ਨਾਂ ਤੇ ਮਰਿਆ ਤੇ ਨਾਂ ਜੂੰਦਿਆਂ ਤੇ ਉਹ ਬੱਚਾ ਜਿਹੜਾ ਵਾ ਉਹ ਜਿਹੜੀ ਆ ਥੱਲੇ ਵਾਲਾ ਘੜ ਖਲੋ ਚੁੱਕਾ ਵਾ ਉਹ ਬੱਚੇ ਨੂੰ ਇੱਥੇ ਕੋਈ ਵੀ ਇਨਸਾਫ ਨਹੀਂ ਮਿਲਿਆ ਉਹ ਮਾਨੂੰ ਡੀਐਸਪੀ ਨੀਰਜ ਕੁਮਾਰ ਨੇ ਤੇ ਉਥੋਂ ਦੇ ਲੋਪੂ ਕੀ ਐਸਐਚਓ ਜਿਹੜਾ ਵਾ ਉਹ ਸਾਨੂੰ ਕੋ ਮਰਾ ਕਰਨ ਵ ਉਹ ਨੇ ਤਾਂ ਰੋਜ਼ ਨਵੀਆਂ-ਨਵੀਆਂ ਸਕੀਮਾਂ ਘੜਦੇ ਰਹਿੰਦੇ ਨੇ ਸਾਨੂੰ ਕਹਿਣਗੇ ਵੀ ਦੋਸ਼ੀ ਦੱਸ ਦਿਓ ਕਿੱਥੇ ਆ ਪਰ ਦੋਸ਼ੀ ਆਪਾਂ ਤਿੰਨ-ਤਿੰਨ ਕਿਹੜੇ ਘੰਟਿਆਂ ਦਾ ਧਿਆਨ ਰੱਖਦੇ ਆ ਪਰ ਦੋਸ਼ੀ ਨੂੰ ਫੜਦੇ ਨਹੀਂ ਆ ਉਹਨਾਂ ਨੂੰ ਖੁਦ ਭਜਾਉਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਂਦੀ ਆ ਦੋਸ਼ੀਆਂ ਦੀ ਔਰ ਅਜੇ ਕੱਲ ਦਾ ਹੀ ਇੱਕ ਟਾਈਮ ਆ ਉਹ ਦੋਸ਼ੀ ਘਰ ਵਿੱਚ ਬੈਠੇ ਸੀ ਇੱਕ ਦੁਕਾਨ ਦੇ ਵਿੱਚ ਬੈਠੇ ਸੀ ਤੇ ਸਿਰਫ ਉਤੋਂ 5 ਮਿੰਟ ਦਾ ਰਸਤਾ ਵਾ ਲੋਕੋ ਕੀ ਦਸਾੜੇ ਦਾ ਤੇ ਇਹਨਾਂ ਤਿੰਨਾਂ ਘੰਟਿਆਂ ਬਾਅਦ ਆਏ ਜਦੋਂ ਦੋਸ਼ੀ ਉੱਥੋਂ ਚਲੇ ਗਏ ਕਿਉਂਕਿ ਨਾ ਫੋਨ ਕਰਕੇ ਖੁਦ ਭਜਾ ਦਿੱਤੇ ਨਹੀਂ ਤੇ ਅੱਜ ਜਿਹੜਾ ਕਰਨਾ ਉਸੇ ਰੋਸ ਪ੍ਰਧ ਉਹ ਮੰਗ ਕੀ ਹੈ ਜੀ ਤੇ ਮੰਗ ਸਾਡੀ ਇਹ ਹੈ ਕਿ ਚਾਹੇ ਕੋਈ ਉੱਚ ਅਧਿਕਾਰੀ ਆ ਕੇ ਐਸਐਡੀਐਸਪੀ ਨਾਲ ਕਹਿੰਦੇ ਗੱਲ ਕਰੋ ਡੀਐਸਪੀ ਨਾਲ ਸਾਡੀ ਕੋਈ ਗੱਲ ਨਹੀਂ ਆ ਕੇ ਐਸਐਸਪੀ ਸਾਹਿਬ ਸਾਨੂੰ ਵੀ ਵਿਸ਼ਵਾਸਨ ਦਵਾਵੇ ਕਿ ਮੈਂ ਇੰਨੇ ਦਿਨਾਂ ਦੇ ਵਿੱਚ ਬੰਦੇ ਫੜਨਾ ਵਾ ਨਹੀਂ ਤੇ ਜਿਹੜਾ ਤਰਨਾ ਲੱਗਾ ਰਵੇਗਾ ਅੰਦਰ ਪਰਚਾ ਕਿ ਸਮੇਂ ਦੇ ਵਿੱਚ 3 ਮਹੀਨੇ ਤੋਂ ਪਰਚਾ ਜਿਹੜੀਆਂ ਤਰਾਵਾਂ ਤੇ ਹੋਇਆ ਤੁਹਾਡੇ ਪਰਚਾ ਜਿਹੜਾ ਤਿੰਨ ਤਰਾਵਾਂ ਦੇ ਆ 306 ਦੀ ਤਰਾਵਾਂ ਦੇ ਲੋ ਪਰਚਾ ਦਰਜ ਹੋਇਆ ਵਾ ਇਹ ਪਰਚੇ ਨੂੰ ਜਿਹੜਾ ਵਾ ਇਹਨਾਂ ਦਾ ਰਾਜ਼ੀਨਾਮਾ ਕਰਵਾਉਣ ਵਾਸਤੇ ਉਲਟਾ ਜਿਹੜਾ ਵਾ ਝੂਠਾ ਪਰਚਾ ਕਰੋਸ਼ ਕੀਤਾ ਗਿਆ ਵਾ ਜਿਹੜਾ ਕਰੋਸ਼ ਪਰਚਾ ਕੋਚਲ ਸਰਕਾਰ ਗੋਲੇ ਵਤੀ 306ਵੀ ਜਿਹਦੇ ਵਿੱਚ ਕਿਸੇ ਨੂੰ ਗੋਲੀ ਲੱਗੀ ਨਹੀਂ ਆ ਰਾਤ 11 ਵਜੇ ਵੇਖੋ ਵੀ ਉਹਨਾਂ ਨੇ ਕੀ ਕੀਤਾ ਕਿ ਕਾਥਰੀ ਵਾਲਾ ਬੰਦਾ ਉਹਦੇ ਵਿੱਚ ਵੀਡੀਓ ਦੇ ਦੇਖ ਨਹੀਂ ਰਹਾ ਜਰੀਆਂ ਵੀਡੀਓ ਸਾਡੇ ਕੋਲ ਆ ਉਹਦੇ ਵਿੱਚ ਵੀਡੀਓ ਦੇ ਉਹ ਬੰਦਾ ਨਹੀਂ ਦੇਖ ਰਿਆ ਉਹਨੂੰ ਬੰਦੇ ਨੂੰ ਰਾਤ ਲਿਆ ਆ ਗਏ ਇਹਨਾਂ ਨੇ ਖੁਦ ਉਹਦੇ ਸਿਰਲੇ ਰਖਾ ਗਏ ਝੂਠਾ ਪਰਦਾ ਇੱਕ ਜਿਹੜਾ 307 ਦਾ ਕਰਾਸ ਕਰਾ ਦਿੱਤਾ ਹੈ ਕਾਰਨ ਕੀ ਸਮਝਦੇ ਹੋ 3 ਮਹੀਨੇ ਤੋਂ ਉੱਪਰ ਹੋ ਚੱਲਿਆ ਰੈਸਟ ਨਹੀਂ ਪਈ ਕੋਈ ਕਾਰਵਾਈ ਨਹੀਂ ਹੋਈ ਕੋ ਮੁੰਡਾ ਕਹਿੰਦੇ ਵੀ ਉੱਠਣ ਜੋਗਾ ਨਹੀਂ ਰਹਾ ਫਿਰ ਵੀ ਕਾਰਨ ਕੀ ਹੈ ਇਹ ਪੁਛ ਦਿਨ ਲਾ ਲਕੀ ਤੇ ਖਾਖੀ ਵਰਦੀ ਵਿੱਚ ਜਿਹੜੇ ਭੇੜੀਏ ਝੂਵੇਂ ਨੇ ਇਹ ਆਪਣੇ ਆਪ ਨਾ ਵਿਖਾ ਦਿੱ ਕਿਉਂਕਿ ਨਾ ਕੋ ਇਹ ਵਰਦੀ ਤੇ ਬਹੁਤ ਵਧੀਆ ਚੀਜ਼ ਆ ਪਰ ਜਿਹੜਾ ਭੇੜੀਆ ਦਾ ਰੂਪ ਨਭਾੜੀ ਹੈ ਪੁਲਿਸ ਆ ਉਹ ਸਭ ਨੂੰ ਮਾਰਾ ਵਾ ਇਨਸਾਫ ਮਿਲਦਾ ਕਰਨੇ ਆ ਕਿ ਇਸ ਜਿਹੜੀ ਸਰਕਾਰ ਦੇ ਚਮਚੇ ਬਣੇ ਆ ਤੇ ਇਹ ਜਿਹੜੀ ਸਦਾ ਤੇ ਰਹਿਣੇ ਨਹੀਂ ਆ ਕਿਉਂਕਿ ਸਿਆਹ ਮਹੀਨਾ ਦੀ ਗੱਲ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਦੱਸ ਦਾਂਗੇ ਇਹ ਜਦ ਤੱਕ ਉਹ ਦੋਸ਼ੀਆਂ ਨੂੰ ਚੁੱਕਿਆ ਨਹੀਂ ਜਾਂਦਾ ਜਦ ਤੱਕ ਇਨਸਾਫ ਨਹੀਂ ਮਿਲਦਾ ਲੋਕਾਂ ਨੂੰ ਕਾफी ਮੁਸੀਬਤ ਪੈ ਰਹੀ ਹੈ ਕਿਉਂਕਿ 에어ਪੋਰਟ ਰੋਡ ਆ 에어 ਫਲਾਈਟਾਂ ਮਿਸ ਹੋ ਰਹੀਆਂ ਲੋਕਾਂ ਨੂੰ ਬੜੀ ਦਿੱਕਤ ਹੋ ਰਹੀ ਹੈ ਉਹਨਾਂ ਬਾਰੇ ਵੀ ਦੇਖੋ ਜੀ ਸਾਡਾ ਉਹਨਾਂ ਲੋਕਾਂ ਦੇ ਨਾਲ ਕੋਈ ਗੱਲ ਨਹੀਂ ਆ ਉਹਨ ਇਸੀਂ ਵੀ ਆਪਣੀ ਮਜਬੂਰੀ ਵਿੱਚ ਇਹ ਕੰਮ ਕਰ ਰਹੇ ਆ ਕਿਉਂਕਿ ਸਾਡਾ ਕੋਈ ਉਹਨਾਂ ਦੇ ਨਾਲ ਨਹੀਂ ਜਿਹੜੀ ਫਲਾਈਟ ਹੈ ਮਿਸ ਹੋਵੇ ਸਾਡਾ ਜੀਅ ਦੇ ਚਾਉਦਾ ਪਰ ਉਹਦੇ ਵਿੱਚ ਸਾਨੂੰ ਮਜਬੂਰੀ ਆ ਕਿਉਂਕਿ ਬੱਚੇ ਨੂੰ ਇਨਸਾਬ ਦਿਵਾਉਣ ਵਾਸਤੇ ਸਾਨੂੰ ਮਜਬੂਰ ਨੇ ਕੰਮ ਕਰਨਾ ਪਿਆ ਵਾ ਅ ਸਰ ਜਿਹੜਾ 에어ਪੋਰਟ ਰੂਟ ਕਿ ਧਰਦਾ ਲੱਗਾ ਸੀਗਾ ਕਾਫੀ ਸਾਧ ਤੋਂ ਲੋਕ ਵੀ ਆਵਾਗਰ ਹੋ ਇਸ ਪਰ ਜਥੇਬੰਦੀ ਬੰਨੋ ਲਾਇਆ ਗਿਆ ਸੀ ਕੀ ਮਾਮਲਾ ਸੀ ਇਹ ਜਥੇਬੰਦੀ ਦੇ ਸਾਰੇ ਮੋਤਵਰ ਵਿਅਕਤੀ ਜਿਹੜੇ ਹੈਗੇ ਨੇ ਉਹਨਾਂ ਨੂੰ ਬੁਲਾਇਆ ਗਿਆ ਉਹਨਾਂ ਨੂੰ ਪੁੱਛ ਲਿਆ ਜਾਂਦਾ ਵਾ ਭਈ ਇਹਨਾਂ ਦੀ ਕੀ ਡਿਮਾਂਡ ਸੀ ਨੇ ਜੋ ਇਹਨਾਂ ਦੇ ਡਿਮਾਂਡਸ ਨੇ ਉਹ ਇਹਨਾਂ ਦੇ ਹੱਲ ਕਰ ਦਿੱਤੇ ਜਾਣਗੇ ਬਾਕੀ ਬੈਠ ਕੇ ਇਹਨਾਂ ਨਾਲ ਗੱਲਬਾਤ ਕਰਦੇ ਆਂ ਹੋਰ ਕੋਈ ਇਦਾਂ ਦੀ ਕੋਈ ਮਤ ਪੇਦਲ ਦੀ ਗੱਲ ਨਹੀਂ ਹੈਗੀ ਚਲੋ ਇਹਨਾਂ ਦੇ ਮਨ 'ਚ ਵੀ ਗੁੱਸਾ ਜੇ ਉਹ ਡਿਊਟੀਆਂ ਰੁਝੇਵੇਂ ਜ਼ਿਆਦਾ ਹੋਣ ਕਰਕੇ ਕੋਈ ਕੰਮ ਨਹੀਂ ਹੋਇਆ ਤਾਂ ਉਹ ਪਹਿਲ ਦੇ ਆਧਾਰ ਤੇ ਕਰਵਾਵਾਂਗੇ ਉਹ ਇਦਾਂ ਦੀ ਗੱਲ ਨਹੀਂ ਕੋਈ ਨਾ ਕੰਮ ਹੋਣਾ ਸਿਰ ਥਾਣਾ ਲੋਪੋਕੇ ਦਾ ਮਸਲਾ ਸੀ ਕਿ ਨੌਸਵਾਂ ਦੇ ਬੋਲੀ ਲੱਗੀ ਸੀ 3 ਮਹੀਨੇ ਬਾਅਦ ਜਿਹੜਾ ਨੌਸਵਾਂ ਨੇ ਹਲੇ ਤੱਕ ਹਸਪਤਾਲ ਦੇ ਵਿੱਚ ਐਡਮਿਟ ਆ ਹਾਲਾਤ ਮਾੜੇ ਨੇ ਪਰ ਉਹ ਲੋਕਾਂ ਦੀ ਗ੍ਰਿਫਤਾਰੀ ਨਹੀਂ ਹੋਈ ਸੀ ਜਿਨ੍ਹਾਂ ਦੇ ਪਰਮਾਵਾ ਕਰਦੇ ਕੋ ਮੈਂ ਕਿਹਾ ਪਾਰਟ ਆਫ ਇਨਵੈਸਟੀਗੇਸ਼ਨ ਆ ਉਹਨੂੰ ਕਰ ਲੈਣੇ ਆ ਉਹਦਾ ਵੇਖ ਲੈਣੇ ਆ ਬਾਕੀ ਜੋ ਆਏ ਸਾਡੇ ਕੋਲ ਸਾਨੂੰ ਦੱਸਣ ਕਿ ਅਸੀਂ ਉਹਨੂੰ ਵੇਖ ਕੇ ਤੇ ਉਪਰਵਾਦ ਹੁਣ ਤਾਂ ਨਸੱਚ ਕਾਜ਼ੀ ਤਾਂ ਗਿਆ ਜੀ ਬਿਲਕੁਲ ਜੀ ਇਹਨਾਂ ਨੂੰ ਇਹੋ ਹੀ ਪ੍ਰੋਸਸਦ ਆਇਆ ਇਹ ਜਿਹੜੇ ਇਹਨਾਂ ਦੇ ਰੋਹਦੇ ਕੰਮ ਨੇ ਜਿਹੜੇ ਨਹੀਂ ਹੋ ਹੋ ਸਕੇ ਉਹ ਡਿਊਟੀਆਂ ਤੇ ਜਿਵੇਂ ਕਰਨ ਉਹ ਪੈਲ ਦੇ ਅਧਾਰ ਤੇ ਕਰ ਲੈਂਦੇ ਆਂ